ਇਹ ਦੱਸ ਦਿਓ ਕਿ ਤੁਸੀਂ ਪੰਜਾਬ ਨਾਲ ਖੜ੍ਹੇ ਹੋ ਕਿ ਤੁਸੀਂ ਪ੍ਰਵਾਸੀਆਂ ਨਾਲ ਖੜ੍ਹੇ ਹੋ? ਜਿਹੜੇ ਗੱਲਾਂ ਕਰਦੇ ਨੇ, ਮੇਰੇ ਆਪਣੇ 20 ਕਿੱਲੇ ਨੇ ਗੰਨੇ ਦੇ। ਮੈਂ ਕਹਿੰਦਾ, ਜੇ ਪੰਜਾਬ ਦੀ ਹੋਂਦ ਦਾਅ ਤੇ ਲਾ ਕੇ ਅਸੀਂ ਗੰਨਾ ਮਿੱਲਾਂ ਤੇ ਲਿਜਾਣਾ, ਮੈਨੂੰ ਲੋੜ ਨਹੀਂ, ਮੈਂ ਅੱਗ ਲਾ ਦਿਆਂਗਾ ਖੜ੍ਹੇ ਨੂੰ, ਬਿਲਕੁਲ ਲੋੜ ਨਹੀਂ। ਪੰਜਾਬ ਦੀ ਹੋਂਦ ਬਚਾਉਣ ਦੀ ਗੱਲ ਹੈ। ਕੀ ਇਹਨਾਂ ਸਿਰ ਤੇ ਅਸੀਂ ਗੁਲਾਮ ਹੋ ਜਾਵਾਂਗੇ ਇਸ ਗੱਲ ਨੂੰ ਕਿ ਭਾਈ ਸਾਡੀਆਂ ਫਸਲਾਂ ਉਹ ਪਾਲਦੇ ਨੇ? ਇਸ ਗੱਲ ਤੇ ਗੁਲਾਮ ਹੋ ਜਾਵਾਂਗੇ ਕਿ ਸਾਡੇ ਪੰਜਾਬੀਆਂ ਦੇ ਸਟੇਟ 'ਚ ਰਹਿੰਦੇ ਨੇ, ਅਸੀਂ ਗੁਲਾਮੀ ਕਬੂਲ ਕਰ ਲਈਏ? ਕਤਈ ਮਨਜ਼ੂਰ ਨਹੀਂ ਇਹ ਗੱਲ। ਇਸ ਕਰਕੇ ਸਪਸ਼ਟ ਹੈ, ਕਲੀਅਰ ਹੈ ਕਿ ਜਿਹਨੇ ਪੰਜਾਬ 'ਚ ਕੰਮ ਕਰਨ ਆਉਣਾ ਹੈ, ਉਹਦੀ PCC ਹੋਣੀ ਚਾਹੀਦੀ ਹੈ। ਤੇ ਫਿਰ ਕਿਉਂ, ਪੰਜਾਬ ਕੋਈ ਧਰਮਸ਼ਾਲਾ ਹੈ? ਇੱਥੇ ਜਿਹੜਾ ਮਰਜ਼ੀ ਮੂੰਹ ਚੱਕੇ, ਜਿਹੜਾ ਮਰਜ਼ੀ ਥੈਲਾ ਚੱਕੇ ਆ ਵੜੇ। ਕੁਝ ਸਾਡੇ ਵੀ ਜਥੇਬੰਦੀਆਂ ਦੇ ਆਗੂ ਹੈਗੇ ਨੇ। ਮੇਰਾ ਸਵਾਲ ਹੈ ਉਹਨਾਂ ਨੂੰ ਕਿ ਭਾਈ, ਆਪਣੀ ਹੋਂਦ ਨੂੰ ਬਚਾਉਣਾ, ਆਪਣੀ ਹੋਂਦ ਨੂੰ ਬਚਾਉਣ ਲਈ ਮੰਗ ਕਰਨਾ ਕੋਈ ਗੁਨਾਹ ਹੈ? 1 ਕਰੋੜ ਦੀ ਆਬਾਦੀ ਹੋ ਚੱਲੀ ਇੱਥੇ ਪ੍ਰਵਾਸੀਆਂ ਦੀ। 2011 ਦੇ ਵਿੱਚ ਪੂਰੇ ਪੰਜਾਬ 'ਚ 12 ਲੱਖ ਦੀ ਆਬਾਦੀ ਸੀ, ਅੱਜ ਇਕੱਲੇ ਲੁਧਿਆਣੇ 'ਚ 10 ਲੱਖ ਦੀ ਹੈ। ਤੇ ਫਿਰ 1 ਕਰੋੜ ਦੀ ਆਬਾਦੀ। ਇੱਥੋਂ ਹੁਣੇ ਹੀ ਇੱਕ ਵੀਰ ਕਹਿ ਕੇ ਗਿਆ ਸਾਡਾ, ਉਹ ਕਹਿੰਦਾ ਹੈ, ਇਹਨਾਂ ਦੇ ਅੱਠ-ਅੱਠ ਬੱਚੇ ਨੇ। ਫਿਰ ਆਉਣ ਵਾਲਾ ਸਮਾਂ ਕੀ ਹੋਏਗਾ? 1 ਕਰੋੜ ਦੀ ਜਗ੍ਹਾ 8 ਕਰੋੜ ਹੋਏਗਾ ਤੇ ਤੁਸੀਂ ਮਿਨੋਰਟੀ ਚ ਆਓਗੇ ਤੇ ਤੁਹਾਡੀ ਆਬਾਦੀ ਹੋਏਗੀ 2 ਕਰੋੜ। ਬਿਜ਼ਨਸ ਨਹੀਂ, ਖੇਤੀ ਨਹੀਂ ਦੇਖਣੀ, ਇਹ ਦੇਖਣਾ ਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣਾ ਕਿ ਨਹੀਂ ਬਚਾਉਣਾ। ਅੱਜ ਖਤਰਾ ਹੈ ਪੰਜਾਬ ਦੀ ਹੋਂਦ ਨੂੰ, ਅੱਜ ਬਚਾਉਣ ਦੀ ਲੋੜ ਹੈ। ਜਦੋਂ ਬਹੁ ਗਿਣਤੀ 'ਚ ਹਿੰਦੀ ਹੋਣਗੇ, ਉਹ ਕਹਿਣਗੇ ਇੱਥੇ ਜਿਹੜੀ ਪਹਿਲੀ ਭਾਸ਼ਾ ਉਹ ਵੀ ਹਿੰਦੀ ਹੋਣੀ ਚਾਹੀਦੀ ਹੈ। ਜਿਹੜੇ ਅੱਜ ਨਹੀਂ ਬੋਲਦੇ ਪੋਲੀਟੀਕਲ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਆਉਣ ਵਾਲਾ ਸਮਾਂ ਤੁਹਾਡੇ ਹੱਥੋਂ ਵੀ ਨਿਕਲ ਜਾਣਾ ਹੈ। ਇਹ ਸਾਰੀਆਂ ਸੀਟਾਂ MLA ਦੀਆਂ, MP ਦੀਆਂ ਤੇ CM ਦੀਆਂ ਉਹ ਪ੍ਰਵਾਸੀ ਸਾਂਭਣਗੇ, ਜਦੋਂ ਉਹਨਾਂ ਦੀ ਆਬਾਦੀ ਇੱਥੇ 8 ਕਰੋੜ ਦੀ ਹੋਈ। ਅੱਜ ਚੁੱਪੀ ਸਾਧ ਕੇ ਬੈਠੇ ਹੋ। ਉਹ ਥੋੜ੍ਹੇ ਸਮੇਂ ਦੇ ਰਾਜ ਲਈ ਪੰਜਾਬ ਨੂੰ ਸੱਟ ਨਾ ਮਾਰੋ। ਦੇਖੋ ਮੇਰੇ ਭਰਾਵੋ, ਸਭ ਤੋਂ ਪਹਿਲਾਂ ਤਾਂ ਉਸ ਪਰਿਵਾਰ ਨਾਲ ਆਪਾਂ ਸਾਰੇ ਹਿੱਕ ਲਾ ਕੇ ਖੜ੍ਹੇ ਆਂ, ਕਿਉਂਕਿ ਜੋ ਹਰਵੀਰ ਨਾਲ ਹੋਇਆ, ਉਹ ਕਿਸੇ ਦੇ ਬੱਚੇ ਨਾਲ ਨਹੀਂ ਹੋਣਾ ਚਾਹੀਦਾ। ਬੜਾ ਮੰਦਭਾਗਾ। ਔਰ ਇਹ ਸਮਝਦੇ ਹਾਂ ਕਿ ਬੜਾ ਬਰਬਰਤਾ ਦੇ ਨਾਲ ਉਸ ਬੱਚੇ ਦਾ ਕਤਲ ਕੀਤਾ ਗਿਆ। ਉਹਦੇ ਵਿੱਚੋਂ ਇਹ ਨਜ਼ਰ ਆਉਂਦਾ ਹੈ ਕਿ ਕਿੰਨੀ ਕੁ ਅੰਦਰ ਇਹਨਾਂ ਦੇ ਨਫ਼ਰਤ ਜਿਹੜੀ ਭਰੀ ਵੀ ਪਈ ਹੈ।
ਸਾਡੇ ਪੰਜਾਬੀਆਂ ਪ੍ਰਤੀ ਤੇ ਪੰਜਾਬ ਪ੍ਰਤੀ। ਹਾਲਾਂਕਿ ਬੜੇ ਬੁੱਧੀਜੀਵੀ ਜਿਹੜੇ ਉਹ ਬੋਲ ਰਹੇ ਨੇ, ਜਿਹੜੇ ਆਪਣੇ ਆਪ ਨੂੰ ਸਿਆਣਾ ਆਖਦੇ ਨੇ ਕਿ ਜੀ ਤੁਸੀਂ ਇਹ ਸਲੋਗਨ ਦਿੱਤਾ ਕਿ ਭਈਏ ਭਜਾਓ ਤੇ ਪੰਜਾਬ ਬਚਾਓ, ਇਹ ਗਲਤ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਅਗਰ ਨਿਤਿਸ਼ ਦੀ ਸਰਕਾਰ ਬਿਹਾਰ 'ਚ ਬਣਦੀ ਹੈ, ਉਹ ਕਹਿੰਦਾ ਕਿ ਜਿਹੜੇ ਕ੍ਰਿਮੀਨਲ ਬੰਦੇ ਆ ਉਹ ਸਰੈਂਡਰ ਕਰ ਜਾਓ ਜਾਂ ਫਿਰ ਬਿਹਾਰ ਛੱਡ ਜਾਓ, ਨਹੀਂ ਤਾਂ ਐਨਕਾਊਂਟਰ ਕਰ ਦੇਵਾਂਗਾ। ਜੋਗੀ ਦੀ ਸਰਕਾਰ ਬਣਦੀ ਹੈ, ਮੈਂ ਉਹਦੀਆਂ ਵੀਡੀਓ ਵਿਖਾ ਸਕਦਾ ਜੋਗੀ ਦੀ ਸਰਕਾਰ ਦੀਆਂ, ਉਸਨੇ ਕਿਹਾ ਕਿ ਕ੍ਰਿਮੀਨਲ ਬੰਦੇ ਜਾਂ ਸਰੈਂਡਰ ਕਰ ਜਾਓ ਜਾਂ ਯੂਪੀ ਛੱਡ ਜਾਓ, ਨਹੀਂ ਤਾਂ ਐਨਕਾਊਂਟਰ ਕਰ ਦੇਵਾਂਗਾ। ਉੱਥੇ ਦੇ ਮੂਲ ਨਿਵਾਸੀ, ਜਿਹੜੇ ਉੱਥੇ ਦੇ ਮੂਲ ਨਿਵਾਸੀ, ਉਹਨਾਂ ਨੂੰ ਉਹ ਕਹਿ ਰਿਹਾ ਕਿ ਇੱਥੋਂ ਯੂਪੀ ਛੱਡ ਕੇ ਚਲੇ ਜਾਓ। ਤੇ ਫਿਰ ਕਿਉਂ ਪੰਜਾਬ ਕੋਈ ਧਰਮਸ਼ਾਲਾ ਹੈ? ਇੱਥੇ ਜਿਹੜਾ ਮਰਜ਼ੀ ਮੂੰਹ ਚੱਕੇ, ਜਿਹੜਾ ਮਰਜ਼ੀ ਥੈਲਾ ਚੱਕੇ ਆ ਵੜੇ, ਕੀ ਉਹਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ? ਅੱਜ ਪੰਚਾਇਤਾਂ ਨੇ ਮਤੇ ਪਾਏ ਨੇ ਕਿ ਉਹਨਾਂ ਦੀ ਪੀਸੀਸੀ ਹੋਣੀ ਚਾਹੀਦੀ ਹੈ, ਤੇ ਕੁਝ ਬੁੱਧੀਜੀਵੀ ਬੋਲ ਰਹੇ ਨੇ ਕਿ ਉਹਨਾਂ ਪੰਚਾਇਤਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਕੁਝ ਜ਼ਿਆਦਾ ਅਕਲਮੰਦ ਬੋਲ ਰਹੇ ਨੇ ਕਿ ਪੰਚਾਇਤਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ। ਕਿਉਂ ਬਈ? ਇਹ ਲੋਕ ਪੰਜਾਬ ਨਾਲ ਖੜੇ ਨੇ ਫਿਰ ਜਾਂ ਪੰਜਾਬ ਦੇ ਵਿਰੁੱਧ ਖੜੇ ਨੇ? ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਕੁਝ ਸਾਡੇ ਵੀ ਜਥੇਬੰਦੀਆਂ ਦੇ ਆਗੂ ਹੈਗੇ ਨੇ, ਮੇਰਾ ਸਵਾਲ ਹੈ ਉਹਨਾਂ ਨੂੰ ਕਿ ਭਾਈ ਆਪਣੀ ਹੋਂਦ ਨੂੰ ਬਚਾਉਣਾ, ਆਪਣੀ ਹੋਂਦ ਨੂੰ ਬਚਾਉਣ ਲਈ ਮੰਗ ਕਰਨਾ ਕੋਈ ਗੁਨਾਹ ਹੈ? 1 ਕਰੋੜ ਦੀ ਆਬਾਦੀ ਹੋ ਚੱਲੀ ਇੱਥੇ ਪ੍ਰਵਾਸੀਆਂ ਦੀ। 2011 ਦੇ ਵਿੱਚ ਪੂਰੇ ਪੰਜਾਬ 'ਚ 12 ਲੱਖ ਦੀ ਆਬਾਦੀ ਸੀ, ਅੱਜ ਇਕੱਲੇ ਲੁਧਿਆਣੇ 'ਚ 10 ਲੱਖ ਦੀ ਹੈ। ਤੇ ਫਿਰ 1 ਕਰੋੜ ਦੀ ਆਬਾਦੀ। ਇੱਥੋਂ ਹੁਣੇ ਹੀ ਇੱਕ ਵੀਰ ਕਹਿ ਕੇ ਗਿਆ ਸਾਡਾ, ਉਹ ਕਹਿੰਦਾ ਇਹਨਾਂ ਦੇ 8-8 ਬੱਚੇ ਨੇ। ਫਿਰ ਆਉਣ ਵਾਲਾ ਸਮਾਂ ਕੀ ਹੋਏਗਾ? 1 ਕਰੋੜ ਦੀ ਜਗ੍ਹਾ 8 ਕਰੋੜ ਹੋਏਗਾ, ਤੇ ਤੁਸੀਂ ਮਿਨੋਰਟੀ ਚਾਹੋਗੇ ਤੇ ਤੁਹਾਡੀ ਆਬਾਦੀ ਹੋਏਗੀ 2 ਕਰੋੜ। ਇਹ ਇਕੱਲਾ ਬਿਜ਼ਨਸ ਨਹੀਂ, ਖੇਤੀ ਨਹੀਂ ਦੇਖਣੀ, ਇਹ ਦੇਖਣਾ ਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣਾ ਕਿ ਨਹੀਂ ਬਚਾਉਣਾ। ਅੱਜ ਖਤਰਾ ਹੈ ਪੰਜਾਬ ਦੀ ਹੋਂਦ ਨੂੰ ਅੱਜ ਬਚਾਉਣ ਦੀ ਲੋੜ ਹੈ। ਜਦੋਂ ਬਹੁ ਗਿਣਤੀ 'ਚ ਹਿੰਦੀ ਹੋਣਗੇ, ਉਹ ਕਹਿਣਗੇ ਇੱਥੇ ਜਿਹੜੀ ਪਹਿਲੀ ਭਾਸ਼ਾ ਉਹ ਵੀ ਹਿੰਦੀ ਹੋਣੀ ਚਾਹੀਦੀ ਹੈ। ਫਿਰ ਕੀ ਤੁਸੀਂ ਜਵਾਬ ਦਿਓਗੇ? ਜਦੋਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਐਗਜ਼ਾਮਪਲ ਨੇ ਆ ਮੇਰੇ ਲਾਗੇ ਇੱਥੇ ਇੱਕ ਭੀਮ ਨਗਰ ਮਹੱਲਾ ਪੈਂਦਾ ਹੈ ਪੁਰਹੀਰਾ, ਉੱਥੇ ਇੱਕ ਕੌਂਸਲਰ ਚੁਣੀ ਗਈ, ਕੌਂਸਲਰ ਚੁਣੀ ਗਈ, ਰੀਨਾ ਉਹਦਾ ਨਾਂ ਸੀ, ਬਿਹਾਰ ਦੀ ਰਹਿਣ ਵਾਲੀ, ਝਾਰਖੰਡ ਦੀ, ਉਹਦਾ ਪਤੀ ਬਿਹਾਰ ਦਾ, ਉਹ ਝਾਰਖੰਡ ਦੀ ਰਹਿਣ ਵਾਲੀ।
ਔਰ ਉਹਨੂੰ ਰੀਨਾ ਸ਼ਬਦ ਨਹੀਂ ਸੀ ਲਿਖਣਾ ਆਉਂਦਾ, ਤੇ ਜਿਹੜੀ ਉਹਦੇ ਅਗੇਂਸਟ ਖੜੀ ਸੀ, ਹੁਣ ਉਹ ਦੁਬਾਰਾ ਜਦੋਂ ਇਲੈਕਸ਼ਨ ਹੋਈਆਂ, ਉਹ ਕੁੜੀ ਐਡਵੋਕੇਟ ਹੁਣ ਕਾਉਂਸਲਰ ਬਣੀ ਹੈ। ਉਹ ਦੁਬਾਰਾ ਉਹਦੇ ਮੂਹਰੇ ਜਿਹੜੀ ਖੜੀ ਸੀ ਕਾਉਂਸਲਰ ਐਡਵੋਕੇਟ ਮਨਜੀਤ ਕੌਰ, 12 ਵੋਟਾਂ ਤੇ ਹਾਰ ਗਈ ਤੇ ਉਹ ਰੀਨਾ ਅਨਪੜ੍ਹ ਜਿੱਤ ਗਈ। ਕਿਵੇਂ ਜਿੱਤ ਗਈ? ਕਿਉਂਕਿ ਉਹ ਮੈਜੋਰਟੀ 'ਚ ਨੇ ਤਾਂ ਉੱਥੇ ਪੰਜਾਬੀ ਮਿਨੋਰਟੀ 'ਚ ਨੇ, ਘੱਟ ਗਿਣਤੀ 'ਚ ਨੇ। ਤੇ ਫਿਰ ਇਹ ਜਿਹੜੇ ਅੱਜ ਨਹੀਂ ਬੋਲਦੇ ਪੋਲੀਟੀਕਲ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਆਉਣ ਵਾਲਾ ਸਮਾਂ ਤੁਹਾਡੇ ਹੱਥੋਂ ਵੀ ਨਿਕਲ ਜਾਣਾ ਹੈ। ਇਹ ਸਾਰੀਆਂ ਸੀਟਾਂ ਐਮਐਲਏ ਦੀਆਂ, ਐਮਪੀ ਦੀਆਂ ਤੇ ਸੀਐਮ ਦੀਆਂ ਉਹ ਪ੍ਰਵਾਸੀ ਸਾਂਭਣਗੇ ਜਦੋਂ ਉਹਨਾਂ ਦੀ ਆਬਾਦੀ ਇੱਥੇ 8 ਕਰੋੜ ਦੀ ਹੋਏਗੀ। ਅੱਜ ਚੁੱਪੀ ਸਾਧ ਕੇ ਬੈਠੇ ਹੋ। ਉਹ ਥੋੜੇ ਸਮੇਂ ਦੇ ਰਾਜ ਲਈ ਪੰਜਾਬ ਨੂੰ ਸੱਟ ਨਾ ਮਾਰੋ। ਜਾਗੋ ਥੋੜੇ ਬਹੁਤ, ਹੋਸ਼ ਨੂੰ ਥੋੜਾ ਜਿਹਾ ਜਗਾਓ, ਆਪਣੇ ਕੰਮ ਕਰੋ ਆਪਣੀ ਬੁੱਧੀ ਤੇ ਵੀ ਕੀ ਕੁਝ ਕਰਨਾ ਹੈ। ਇਹ ਉਦਾਹਰਨਾਂ ਦਿੰਦੇ ਨੇ ਕਿ ਅਦਰ ਸਟੇਟ 'ਚ ਪੰਜਾਬੀ ਰਹਿੰਦੇ ਨੇ। ਉਹ ਭਾਈ, ਰੇਸ਼ੋ ਚੈੱਕ ਕਰੋ ਕ੍ਰਾਈਮ ਦੀ। ਜੇ ਉੱਥੇ ਪੰਜਾਬੀ ਰਹਿੰਦੇ ਨੇ ਤੇ ਕਿੰਨੇ ਪਰਸੈਂਟ ਕ੍ਰਾਈਮ ਦੀ ਰੇਸ਼ੋ ਪੰਜਾਬੀਆਂ ਦੀ ਆ ਉੱਥੇ, ਤੇ ਇੱਥੇ ਜੇ ਬਿਹਾਰ ਯੂਪੀ ਤੋਂ ਆ ਕੇ ਰਹਿੰਦੇ ਨੇ, ਉਹਨਾਂ ਦੀ ਕ੍ਰਾਈਮ ਦੀ ਰੇਸ਼ੋ ਕਿੰਨੇ ਪਰਸੈਂਟ ਆ, ਚੈੱਕ ਕਰੋ। ਸਾਹਮਣੇ ਆ ਜਾਏਗਾ ਸਾਰਾ ਕੁਝ ਤੁਹਾਡੇ, ਪਤਾ ਲੱਗ ਜਾਏਗਾ ਕਿਉਂ ਮੰਗ ਕਰਦੇ ਆ। ਇਹ ਸਮਝ ਆ ਜਾਏਗਾ ਕਿਉਂ ਮੰਗ ਕਰਦੇ ਆ। ਪੰਜਾਬ ਨੂੰ ਆਰਥਿਕ ਸੱਟ ਮਾਰ ਰਹੇ ਨੇ। ਸਾਡੇ ਪੰਜਾਬੀ ਅਦਰ ਸਟੇਟ 'ਚ ਬੈਠੇ ਨੇ ਤਾਂ ਉਹ ਉੱਥੇ ਜਾ ਕੇ ਬਿਜ਼ਨਸ ਕਰਦੇ ਨੇ, ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਨੇ, ਪਰ ਇਹ ਲੋਕ ਸਾਡੇ ਲੋਕਾਂ ਦਾ ਰੁਜ਼ਗਾਰ ਖੋਹ ਰਹੇ ਨੇ, ਇੱਥੇ ਉਹਨਾਂ ਦਾ ਹੱਕ ਖੋਹ ਰਹੇ ਨੇ। ਔਰ ਫਿਰ ਕੀ ਹੁੰਦਾ ਹੈ? ਇੱਥੇ ਸਾਡੇ ਕੋਲ ਚੌਂਕ ਹੈ ਪੁਰਹੀਰਾਂ, ਉੱਥੇ ਡਬਲ ਡੇਕਰ ਬੱਸਾਂ ਆ ਕੇ ਉਤਰਦੀਆਂ। ਅੱਜ ਬੱਸ ਉਤਰਦੀ ਹੈ, ਚੌਥੇ ਦਿਨ ਉਹਦਾ ਆਧਾਰ ਕਾਰਡ ਬਣ ਕੇ ਆ ਜਾਂਦਾ, ਪਹਿਲੀ ਇਲੈਕਸ਼ਨ 'ਚ ਉਹਦੀ ਵੋਟ ਬਣ ਕੇ ਆ ਜਾਂਦੀ ਹੈ। ਕੀ ਇਹ ਮੰਗਣਾ ਕਿ ਉਹਨਾਂ ਦਾ ਆਧਾਰ ਕਾਰਡ ਨਹੀਂ ਬਣਨਾ ਚਾਹੀਦਾ, ਉਹਨਾਂ ਦੀ ਵੋਟ ਨਹੀਂ ਬਣਨੀ ਚਾਹੀਦੀ, ਇਹ ਗੁਨਾਹ ਹੈ? ਉਹ ਆਉਣ, ਕੰਮ ਕਰਨ, ਕੰਮ ਕਰਕੇ ਆਪਣੇ ਘਰਾਂ ਨੂੰ ਵਾਪਸ ਜਾਣ। ਇੱਥੇ ਪੱਕੇ ਵਸਿੰਦੇ ਕਿਉਂ ਬਣਨ? ਕੋਈ ਵਿਧੀ ਵਿਧਾਨ ਹੈ? ਵਿਧੀ ਵਿਧਾਨ ਬਣਨਾ ਚਾਹੀਦਾ ਕਿ ਨਹੀਂ? ਅਦਰ ਕੰਟਰੀ ਜਦੋਂ ਗਏ ਨੇ ਸਾਡੇ ਪੰਜਾਬੀ, ਉਹਨਾਂ ਦੀਆਂ ਤਿੰਨ ਤਿੰਨ ਇਨਕੁਆਰੀਆਂ ਹੁੰਦੀਆਂ ਨੇ। ਪਹਿਲਾਂ ਯਾਰ ਬੰਦ ਹੋ ਜਾਂਦਾ। ਪਹਿਲਾਂ ਉਹਨਾਂ ਦਾ ਜਦੋਂ ਪਾਸਪੋਰਟ ਬਣਦਾ ਹੈ, ਜਦੋਂ ਪਾਸਪੋਰਟ ਬਣਦਾ ਹੈ, ਉਦੋਂ ਉਹਦੀ ਇਨਕੁਆਰੀ ਹੁੰਦੀ ਹੈ। ਔਰ ਉਸ ਤੋਂ ਬਾਅਦ ਉਹ ਜਿਹਦਾ ਉਧਰੋਂ ਹੀ ਹੈ ਵੀਰੇ, ਇਹਨੂੰ ਦੇਖੋ ਕੀ ਗੱਲ। ਉਹਨਾਂ ਦਾ ਜਦੋਂ ਪਾਸਪੋਰਟ ਇੱਥੇ ਸਾਡੇ ਪੰਜਾਬੀ ਦਾ ਬਣਦਾ, ਇੱਥੇ ਮੂਲ ਨਿਵਾਸੀ ਦਾ, ਤੇ ਫਿਰ ਉਹਦੀ ਇਨਕੁਆਰੀ ਹੁੰਦੀ ਹੈ। ਜਿਹਦੇ ਤੇ ਕੋਈ ਪਰਚਾ, ਜੇ ਕਿਸੇ ਨੇ ਕੋਈ ਕ੍ਰਾਈਮ ਕੀਤਾ ਹੈ, ਉਹਦਾ ਪਾਸਪੋਰਟ ਹੀ ਨਹੀਂ ਬਣਦਾ। ਫਿਰ ਬਾਹਰ ਜਾਣ ਦੀ ਗੱਲ ਤਾਂ ਵੱਖਰੀ ਹੈ। ਫਿਰ ਜਦੋਂ ਉੱਥੇ ਜਾਂਦਾ ਹੈ, ਉਹਦੀ ਪੀਆਰ ਹੁੰਦੀ ਹੈ, ਫਿਰ ਪੀਸੀਸੀ ਇੱਥੋਂ ਹੁੰਦੀ ਹੈ, ਫਿਰ ਸਿਟੀਜ਼ਨਸ਼ਿਪ ਲੈਂਦਾ, ਫਿਰ ਪੀਸੀਸੀ ਇੱਥੋਂ ਹੁੰਦੀ ਹੈ।
ਤੇ ਫਿਰ ਉਹਨਾਂ ਨੂੰ ਉਹਦੇ ਨਾਲ ਮੈਚ ਕਰ ਰਹੇ ਨੇ, ਬੜੇ ਬੁੱਧੀਜੀਵੀ। ਸੋ ਮੈਂ ਉਹਨਾਂ ਕੋਲੋਂ ਮੰਗ ਕਰਦਾ, ਕਿਉਂਕਿ ਸਮਾਂ ਥੋੜਾ, ਬੁਲਾਰੇ ਵੱਧ ਨੇ, ਬੋਲਣ ਨੂੰ ਬੜਾ ਕੁਛ ਹੈ, ਤੇ ਭਾਈ ਅਗਰ ਪੰਜਾਬ ਨੂੰ ਬਚਾਉਣਾ ਹੈ, ਇਹ ਦੱਸ ਦਿਓ ਕਿ ਤੁਸੀਂ ਪੰਜਾਬ ਨਾਲ ਖੜੇ ਹੋ ਕਿ ਤੁਸੀਂ ਪ੍ਰਵਾਸੀਆਂ ਨਾਲ ਖੜੇ ਹੋ? ਜਿਹੜੇ ਗੱਲਾਂ ਕਰਦੇ ਨੇ, ਮੇਰੇ ਆਪਣੇ 20 ਕਿੱਲੇ ਨੇ ਗੰਨੇ ਦੇ। ਮੈਂ ਕਹਿੰਦਾ ਜੇ ਪੰਜਾਬ ਦੀ ਹੋਂਦ ਦਾਅ ਤੇ ਲਾ ਕੇ ਅਸੀਂ ਗੰਨਾ ਮਿੱਲਾਂ ਤੇ ਲਿਜਾਣਾ, ਮੈਨੂੰ ਲੋੜ ਨਹੀਂ, ਮੈਂ ਅੱਗ ਲਾ ਦਿਆਂਗਾ ਖੜੇ ਨੂੰ, ਬਿਲਕੁਲ ਲੋੜ ਨਹੀਂ। ਪੰਜਾਬ ਦੀ ਹੋਂਦ ਬਚਾਉਣ ਦੀ ਗੱਲ ਹੈ ਕਿ ਇਹਨਾਂ ਸਿਰ ਤੇ ਅਸੀਂ ਗੁਲਾਮ ਹੋ ਜਾਂਗੇ ਇਸ ਗੱਲ ਨੂੰ ਵੀ ਭਾਈ ਸਾਡੀਆਂ ਫਸਲਾਂ ਉਹ ਪਾਲਦੇ ਨੇ, ਇਸ ਗੱਲ ਤੇ ਗੁਲਾਮ ਹੋ ਜਾਂਗੇ ਕਿ ਸਾਡੇ ਪੰਜਾਬੀਆਂ ਦਾ ਸਟੇਟ 'ਚ ਰਹਿੰਦੇ ਨੇ, ਅਸੀਂ ਗੁਲਾਮੀ ਕਬੂਲ ਕਰ ਲਈਏ? ਕਿਤੇ ਹੀ ਮਨਜ਼ੂਰ ਨਹੀਂ ਇਹ ਗੱਲ। ਇਸ ਕਰਕੇ ਸਪਸ਼ਟ ਹੈ, ਕਲੀਅਰ ਹੈ ਕਿ ਜਿਹਨੇ ਪੰਜਾਬ 'ਚ ਕੰਮ ਕਰਨ ਆਉਣਾ ਹੈ, ਉਹਦੀ ਪੀਸੀਸੀ ਹੋਣੀ ਚਾਹੀਦੀ ਹੈ। ਉਹਦੇ ਹੱਥ 'ਚ ਅਗਰ ਪੀਸੀਸੀ ਨਹੀਂ ਹੈਗੀ ਤਾਂ ਫਿਰ ਉਹਦਾ ਇੱਥੇ ਬਿਲਕੁਲ ਨਹੀਂ ਇੱਥੇ ਪ੍ਰਵੇਸ਼ ਹੋਣਾ ਚਾਹੀਦਾ। ਤੇ ਦੂਸਰੀ ਗੱਲ, ਕਿਹੜੇ ਕ੍ਰਿਮੀਨਲ ਲੋਕ ਆਏ ਨੇ, ਜਿਵੇਂ ਜੋਗੀ ਨੇ ਕਿਹਾ, ਅਸੀਂ ਉਹਨਾਂ ਨੂੰ ਕਵਾਂਗੇ ਭਈ ਇਹਨਾਂ ਨੂੰ ਭਜਾਓ ਤੇ ਪੰਜਾਬ ਬਚਾਓ। ਇਹ ਕਵਾਂਗੇ, ਬਿਲਕੁਲ ਕਵਾਂਗੇ, ਇੱਥੇ ਕ੍ਰਿਮੀਨਲ ਕੋਈ ਬੰਦਾ ਨਹੀਂ ਰਹਿਣ ਦਿਆਂਗੇ। ਸੋ ਮੈਂ ਭਾਰਤੀ Kisan union ਦੁਆਬਾ ਵੱਲੋਂ ਹਰਵੀਰ ਦੇ ਪਰਿਵਾਰ ਨਾਲ ਸਾਡੀ ਸਾਰੀ ਜਥੇਬੰਦੀ ਖੜੀ ਹੈ ਔਰ ਆਪਣੀ ਜਥੇਬੰਦੀ ਵੱਲੋਂ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ ਉਸ ਸਾਡੇ ਬੱਚੇ ਨੂੰ, ਔਰ ਇਹ ਵੀ ਬੇਨਤੀ ਕਰਦਾ, ਜਿੱਥੇ ਲੋੜ ਹੋਵੇ ਭਾਰਤੀ Kisan union ਦੁਆਬਾ ਉਹਨਾਂ ਦੇ ਪਰਿਵਾਰ ਨਾਲ ਡਟ ਕੇ ਖੜੀ ਹੋਏਗੀ। ਔਰ ਸਮਾਜ ਦੇ ਵਿੱਚ ਜਦੋਂ ਜ਼ਰੂਰਤ ਪਵੇ, ਤੁਸੀਂ ਜੋ ਹੁਕਮ ਲਾਓਗੇ, ਦਾਸ ਅੱਗੇ ਖੜਾ ਮਿਲੇਗਾ ਤੁਹਾਨੂੰ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।